ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਆਪਾਂ ਪੰਜ ਗਾਵਾਂ ਦੀ ਵੀਡੀਓ ਲੈ ਕੇ ਆਏ ਜਿਹੜੇ ਬਾਈ ਨੇ ਪੰਜ ਗਾਵਾਂ ਵੀਡੀਓ ਦੇ ਵਿੱਚ ਵੇਚਣੀਆਂ ਨੇ ਨਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ। ਸੋ ਵੀਡੀਓ ਪੂਰੀ ਲਾਜ਼ਮੀ ਦੇਖਿਓ, ਬਾਕੀ ਤਸੱਲੀ ਨਿਰਖਪਰਖ ਕਰਨੀ ਤੁਹਾਡਾ ਫਰਜ਼ ਬਣਦਾ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ, ਬਾਈ ਦਾ ਐਡਰੈਸ ਸਾਰਾ ਹਨਾ, ਕੀ ਗੱਲਬਾਤ ਸਾਰੀ ਵੀਡੀਓ ਵਿੱਚ ਕਰਾ ਦਿਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਬਾਈ ਜੀ ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਇਕਬਾਲ ਸਿੰਘ ਜੀ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਭਦੌੜ ਸ਼ਹਿਰ ਹੈਗਾ ਨਾ ਜੀ।
ਹਾਂ, ਨੇੜੇ ਸ਼ਹਿਰਾਂ ਭਦੌੜ ਜੀ।
ਮੋਬਾਈਲ ਨੰਬਰ ਬਾਈ?
ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ ਜੀ।
ਠੀਕ ਆ, ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਲਾ ਦੇਣਾ ਬਾਈ। ਤੇ ਕਿਹੜੀ ਆਪ ਸਟਾਰਟ ਕਰ ਲਈ ਪਹਿਲਾਂ ਆਪਾਂ?
ਉਹ ਸੂਈ ਵੀ ਤਾਜੀ ਹੁਣੀ ਸੂਈ ਆ ਬਾਈ ਬੈੜ।
ਜਿਹੜੀ ਤਾਜੀ ਸੂਈ ਆਪਾਂ ਇਹ ਤੋਂ ਸਟਾਰਟ ਕਰ ਲੈਣਾ ਪਹਿਲਾਂ। ਕਿਹੜਾ ਸੂਆ ਸੂਈ ਬਾਈ ਇਹ?
ਇਹ ਬਾਈ ਦੂਜੇ ਦੂਜੇ ਸੂਏ ਸੂਈ ਆ।
ਦੂਜੇ ਸੂਈ ਸੂਈ ਆ। ਸੂਈ ਨੂੰ ਤਾਂ ਭਾਈ ਲੜ ਨਾਲ ਹੋਣੀ ਹੋ ਗਿਆ।
ਹਾਂਜੀ ਹਾਂ, ਦਸ ਪੰਦਰਾਂ ਮਿੰਟ ਹੀ ਹੋਇਆ ਬਾਈ ਸੂਈ ਨੂੰ।
ਬੱਚਾ ਕੀ ਦਿੱਤਾ ਮਗਰ?
ਮਗਰ ਬੱਚਾ ਵੀਰੇ।
ਮਗਰ ਬੱਚਾ ਗਾ। ਠੀਕ ਆ।
ਹਾਂਜੀ,
ਲਓ ਜੀ ਭਰਾ, ਥਾਂ ਥੁਣ ਦੀ ਕੁਆਲਿਟੀ ਚੈੱਕ ਕਰ ਲਓ।
ਠੰਡੀ ਸੀ ਲਾ ਵੀਰੇ, ਲੈ ਪੂਰੀ, ਮੈਂ ਜਿਵੇਂ ਮਰਜ਼ੀ ਬੈਠੀ ਹੈ ਯਾਰ।
ਠੰਡੀ ਸੀ ਲੈ ਪੂਰੀ ਬਾਈ, ਥਣਾ 'ਚ ਕੋਈ ਨਿਸ਼ਾਨਾ ਤਾਂ ਨਹੀਂ ਕੋਈ?
ਹਾਂ, ਨਾ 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 ਨਾ, ਧਾਰਾ ਮਾਰ ਕੇ ਦੇਖ ਲਈ ਭਾਵੇਂ ਬਾਈ।
ਠੀਕ ਆ ਠੀਕ ਆ। ਲਓ ਜੀ ਪਿੱਛੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਇੱਥੋਂ ਦੇਖੋ ਥਣ ਥੁਣ ਹਨਾ, ਬਾਕੀ ਥੋੜਾ ਹਜੇ ਭਲਾ ਨਹੀਂ ਆ। ਗਾਂ ਦਾ ਕੱਦ ਘੱਟ ਬਹੁਤ ਆ ਬਾਈ ਹਨਾ।
ਕਦ ਦੁੱਧ ਵੀ ਬਾਈ ਤੀਹ ਕਿਲੋ ਦੇਣਾ ਬੈੜ ਨੇ।
ਠੀਕ ਆ, ਤੋਰ ਦੀ ਮਾੜਾ ਇੱਥੇ ਵਿੱਚ ਵਿੱਚ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ।
ਹਾਂ ਹਾਂ, ਤੋਰ ਦਿੰਦਾ ਜੀ।
ਦੂਜਾ ਸੂਆ ਤੇ ਕੋਈ ਨਹੀਂ ਹੈ ਵੀ ਛੋਟਾ ਕੱਦ ਹੈਗਾ, ਬੇਲ ਵੀ ਗਾਂ ਦੀ ਖਾਸੀ ਲੰਬੀ ਆ ਤੇ ਕੱਦ ਵੀ ਖਾਸਾ ਉੱਚਾ ਨਾ। ਬਾਕੀ ਅੱਡਰ ਤੁਹਾਨੂੰ ਕੋਈ ਤਾਂ ਹੈ ਨਹੀਂ ਹੁਣ ਇੱਕ ਰੁੱਖ ਵਾਲਾ ਦਾ ਕੰਮ ਇਹ ਚ ਹੈ ਹੀ ਨਹੀਂ ਹੈਗਾ। ਹੁਣ ਇਹ ਸੂਈ ਆ ਤੁਹਾਡੇ ਸਾਹਮਣੇ ਵੀ ਜਿੰਨਾ ਇਹਨੇ ਅੱਡਰ ਤਿਆਰ ਕੀਤਾ ਨਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਨਾ, ਤੁਹਾਨੂੰ ਤੋਰ ਕੇ ਦਿਖਾ ਦੇਣਾ ਬੈਠ ਆਪਾਂ। ਲਓ ਜੀ ਅੱਡਰ ਦੀ ਕੁਆਲਿਟੀ ਕਰੋ ਪਿੱਛੇ ਤੋਂ ਚੈੱਕ, ਵਜਨ ਵੂਜਨ ਦੇਖ ਸਕਦੇ ਹੋਗੇ। ਠੀਕ ਆ, ਬਸ ਮੋੜ ਲਾ ਵੀ ਬਾਹਲੀ ਲੰਬੀ ਨਾਲ ਤਾਂ ਫਿਰ ਨਾ ਵੀਡੀਓ ਲੰਬੀ ਹੋ ਜਾਊਗੀ।
ਹਾਂ ਹਾਂ, ਦੁੱਧ ਬੈੜ ਤੀਹ ਕਿਲੋ ਦੇ ਦੂ ਬਾਈ।
ਹੂੰ, ਕੱਢ ਦੂਗੀ। ਬਾਕੀ ਪ੍ਰਿੰਟ ਪ੍ਰਿੰਟ ਚੰਗਾ ਨਾ।
ਹੂੰ, ਮੂੰਹ ਮਾਂ ਬਹੁਤ ਸੋਹਣਾ ਬਾਈ, ਚਮਕ ਦਮਕ ਸੋਹਣੀ।
ਲਓ ਜੀ ਇੱਥੋਂ ਨਾੜਾਂ ਨਾੜਾਂ ਚੈੱਕ ਕਰ ਲਓ। ਲਓ ਜੀ ਦੇਖ ਸਕਦੇ ਹੋ ਦੂਜਾ ਸੂਆ ਸੂਈ ਵੀ ਆ। ਬਾਈ ਕਹਿੰਦਾ ਦੁੱਧ ਵੀ ਵਧੀਆ ਪਾ ਦੂਗੀ, ਥਾਣ ਥੂਣ ਚਾਰੇ ਨਿਖੜਵਾਂਗੇ। ਪੰਜਵੀਂ ਛੇਵੀਂ ਫੋਟ ਸੰਗ ਹੈ ਨਹੀਂ ਜੀ। ਮਗਰ ਬੱਚਾ ਆ ਗਿਆ ਨਾ।
ਹਾਂਜੀ, ਮਾਂ ਬੱਚਾ ਜੀ।
ਠੀਕ ਹੈ ਠੀਕ ਹੈ, ਦੇਖ ਸਕਦੇ ਹੋ। ਇੱਥੋਂ ਤੁਸੀਂ ਬਹਿਣੀ ਸਾਈਡ ਤੋਂ ਚੈੱਕ ਕਰ ਲਓ। ਇੱਥੋਂ ਦੇਖੋ ਬਹਿਣੀ ਸਾਈਡ ਤੋਂ, ਇੱਥੋਂ ਪਿੱਛੋਂ ਚੈੱਕ ਕਰ ਲਓ। ਮੁੱਲ ਫਿਰ ਇਹਦਾ
ਮੁੱਲ ਬਾਈ ਫੋਨ ਤੇ ਕਰਾਂਗੇ ਵੀਰ, ਕੋਈ ਵੇਚਣ ਵਾਲਾ ਲੈ ਜਾਂਦਾ ਯਾਰ।
ਹੂੰ ਹੋਊਗਾ ਜਾਇਜ਼ ਹੀ ਫਿਰ ਬਾਈ ਮੁੱਲ।
ਹਾਂ, ਜਾਇਜ਼।
ਹੂੰ, ਅੱਗੇ ਬਾਈ ਜਿਵੇਂ ਦੋ ਨੰਬਰ ਆ ਗਈ,
ਇਹ ਸੂਈ ਆ ਬਾਈ, ਇਹਨੂੰ ਅੱਜ ਤਾਂ ਤਿੰਨ ਦਿਨ ਹੋਏ ਸੂਈ ਨੂੰ, ਦਸ ਕਿਲੋ ਬੋਲਾ ਬਾਈ ਇਹ ਥੱਲੇ।
ਬੱਚਾ
ਬੱਚਾ ਬੈਠਾ ਬੱਚਾ ਬਾਈ, ਠੰਡੀ ਸੀ ਲਾ।
ਆਹ ਬੱਚਾ ਹੈਗਾ ਜੀ, ਐਰ ਸ਼ਹਿਰ ਦਾ ਬੱਚਾ ਮਗਰ ਹੈਗਾ।
ਹਾਂ ਲੈ, ਠੰਡੀ ਠੰਡੀ ਸੀ ਲਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਇਹ ਸਿੰਗ ਸੁੰਗ ਜਿਹਾ ਠੰਡੀ ਬਹੁਤ ਆ ਨਾ।
ਹਾਂ ਹਾਂ, ਠੰਡੀ ਸੀ ਜਿਵੇਂ ਮਰਜ਼ੀ।
ਇਸ ਟਾਈਮ ਤੀਜਾ ਦਿਨ ਸੂਈ ਨੂੰ ਹੋ ਗਿਆ।
ਹਾਂ, ਤੀਜਾ ਬੌਲੇ ਆ ਬਾਈ ਹਲੇ।
ਤੇ ਦੁੱਧ ਕਿੰਨਾ ਹੈ ਬਾਹਲਾ?
ਦੁੱਧ ਹੈਗਾ ਨੌ ਦਸ ਕਿਲੋ ਬੋਲਾ ਬਾਈ।
ਚਾਹੇ ਕੋਈ ਦੋ ਡੰਗ ਚੋਲੇ।
ਦੋ ਡੰਗ ਚੋਲੇ ਭਾਵੇਂ ਤਿੰਨ ਡੰਗ ਚੋਲੇ, ਆਪਾਂ ਨੂੰ ਕੋਈ ਚੱਕਰ।
ਠੀਕ ਆ, ਸੋ ਬਾਈ ਨੂੰ ਚੈੱਕ ਕਰ ਲਓ ਬੈਠ ਦਾ।
ਕੱਦ ਕਾਠ ਦਰਮਿਆਨਾ ਹੈਗਾ, ਊਂ ਵਧੀਆ ਰਾਜੀ ਸਮੀ ਪਲੀ ਹੈ। ਲਓ ਦੇ ਠੀਕ ਆ ਵੀਰ, ਬੱਚੇ ਦਾ ਵੱਧ ਕਰਦੀ ਆ ਨਾ।
ਬੱਚੇ ਦਾ ਕਰਦਾ। ਹਾਂ ਹਾਂ, ਬੱਚੇ ਦਾ ਕਰਦਾ।
ਹੂੰ, ਬੱਚੇ ਕਰਕੇ ਭਾਈ ਦੀ ਆ ਬੈੜ। ਲਓ ਦੇਖੋ ਜੀ, ਮੁੱਲ ਫਿਰ ਇਹਦਾ ਬਾਈ ਫੋਨ ਤੇ ਹੋ, ਇਹਦਾ ਮੁੱਲ ਫੋਨ ਤੇ ਹੋ ਜਾਊਗਾ।
ਇਹਦਾ ਇਹਦਾ ਮੁੱਲ ਫੋਨ ਤੇ ਕਰਾਂਗੇ ਬਾਈ। ਹਾਂਜੀ।
ਠੀਕ ਆ ਜੀ।
ਇਹ ਦੂਜੇ ਸੂਏ ਪਰ ਇਹ ਦੂਜੇ ਸੂਏ ਬਹਿੜਾ ਬਾਈ।
ਅੱਗੇ ਬਾਈ ਆਹ ਤਿੰਨ ਨੰਬਰ ਆ ਗਈ ਜਿਹੜੀ ਸੂੰਦੀ ਆ, ਤੇ ਸੂਣ ਦਾ ਕਿੰਨਾ ਟਾਈਮ ਬਾਕੀ ਪਿਆ?
ਇਹ ਬਾਈ ਦੋ ਚਾਰ ਦਿਨ ਹੀ ਲਊਗੀ ਸੂਣ ਤੇ, ਦੁੱਧ ਦੇ ਦੂ ਬਾਈ ਬਾਈ ਤੇਈ ਕਿਲੋ ਬੈੜ।
ਹੂੰ, ਗਾਂ ਦਾ ਵਜਨ ਵੀ ਚੰਗਾ ਨਾ ਬਾਈ ਬੈਠ ਦਾ, ਥਾਣ ਥੂਣ ਵੀ ਚੰਗੇ ਚਾਰੇ ਨਾ, ਨਾਲਾ ਨੂੜਾ ਅੱਡਰ ਵੀ ਦੇਖ ਸਕਦੇ, ਅੱਡਰ ਸੋਹਣਾ ਬੈਠ ਦਾ ਬਾਈ।
ਹਾਂ ਹਾਂ, ਸੋਹਣੇ ਆ ਥਾਨ ਥੁਨ ਬਹੁਤ ਸੋਹਣੇ ਬਾਈ,
ਬਾਕੀ ਜਿਵੇਂ ਇਹ ਤਿੰਨ ਚਾਰ ਦਿਨ ਸੂਣ ਦੇ ਬਾਕੀ ਪਏ ਨੇਗੇ, ਉਸ ਦਿਨ ਅੱਡਰ ਇਹਨੇ ਸੂਣ ਵੇਲੇ ਨੂੰ ਵਧੀਆ ਐਂ ਤਿਆਰ ਕਰ ਲੈਣਾਗਾ।
ਆਰਡਰ ਤਾਂ ਬਹੁਤ ਸੋਹਣਾ। ਹਾਂਜੀ
ਕੱਦ ਕਾਠ ਵੀ ਠੀਕ ਆ ਬੈਠ ਦਾ। ਲਾਈਨ ਟੇਢੇ ਲੋਟ ਕਰਕੇ ਵੀ। ਲਓ ਜੀ ਦੇਖੋ, ਇੱਥੋਂ ਨਿਗਾਹ ਮਾਰ ਲਓ ਬੈਠ ਦੇ ਵਿੱਚ, ਇੱਥੋਂ ਤੋਂ ਨੇੜੇ ਹੋ ਕੇ ਦਿਖਾਉਣਾ ਜੀ। ਆ ਚੈੱਕ ਕਰੋ, ਨਾਲਾ ਨੂੜਾ ਲੇਵੇ ਦੇ ਉੱਪਰ ਬਹੁਤ ਸੋਹਣਾ ਲੱਗੀਆਂ ਹੋਈਆਂ ਨਹੀਂ ਆ। ਚਾਰੇ ਥਣ ਦੇਖਣ ਮੈਂ, ਪੰਜਵੀਂ ਤੇ ਛੇਵੀਂ ਫੋਟ ਸੰਗ ਹੈ ਨਹੀਂ ਭੋਰਾ ਵੀ। ਥੋੜੇ ਨਹੁੰ ਨੂੰ ਬਣਾਉਣ ਵਾਲਾ ਹੈ ਜੀ, ਹੈ ਨਾ ਬਾਈ?
ਹਾਂ ਹਾਂ, ਨੌ ਬਣਵਾਉਣ ਵਾਲਾ ਬਾਈ।
ਹੂੰ, ਥੋੜੇ ਪੈਰਾਂ ਦੇ ਨਹੁੰ ਚੜੇ ਬਹਿ ਗਏ, ਨਹੁੰ ਬਣਾਉਣ ਵਾਲੇ ਹੈਗੇ।
ਹਾਂਜੀ ਹਾਂਜੀ।
ਬਾਕੀ ਸੂਣ ਤੋਂ ਬਾਅਦ ਬਣ ਜਾਣਗੇ, ਪਹਿਲਾਂ ਹੁਣ ਦਿੱਕਤ ਆ ਜਾਂਦੀ ਹੈਗੀ। ਲਓ ਜੀ, ਕਿਸੇ ਨੂੰ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਇੱਧਰ ਮੈਂ, ਪ੍ਰਿੰਟ ਪੂਰ ਦੇਖ ਸਕਦਾ ਬੈਠ ਦਾ। ਦਿਖਾਈ ਬਈ ਮੂੰਹ ਇੱਧਰ ਕਰਕੇ। ਆਹ ਦੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਬੈਠ ਦੀ। ਠੀਕ ਹੈ ਜੀ। ਅੱਗੇ ਜਿਵੇਂ ਤਿੰਨ ਨੰਬਰ ਬਾਈ
ਬਹੁਤ ਬਾਈ ਪਹਿਲਾਂ ਬੱਚੀ ਹੈ ਪਲੋਂ। ਲੈ ਲੈ, ਕਿਆ ਬਾਤ ਹੈ, ਲੈ ਜਿਵੇਂ ਮਰਜ਼ੀ ਬਿਠਾ।
ਪਲੂਣ ਹੈ, ਠੰਡੀ ਬੜੀ ਹੈ ਨਾ, ਪੂਛ ਚੱਕ ਲਈ ਮਾਂ ਨੇ ਤਾਂ ਨਾਲ ਦੀ ਨਾਲ ਹੀ।
ਹਾਂ ਹਾਂ, ਲੈ ਬਹੁਤ ਸੋਹਣਾ।
ਹੂੰ, ਠੰਡੀ ਹੈ।
ਹੂੰ ਨਹੀਂ, ਹਾਂ ਇਹ ਬਾਈ ਲਊਗੀ ਦੋ ਚਾਰ ਦਿਨ ਇਹ ਲਊ।
ਪਲੂਣ ਬੱਚੀ ਸੂੰਦੀ ਹੈ ਬਈ, ਹੈ ਸੂਣ ਦਾ ਕਿੰਨਾ ਟਾਈਮ ਬਾਕੀ ਪਿਆਗਾ?
ਦੁੱਧ ਦੇ ਦੂ ਬਾਈ ਸੋਲਾਂ ਸਤਾਰਾਂ ਕਿਲੋ ਬੱਚੇ ਚੌਂਕ ਦਵਾਂ, ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ।
ਬੱਚੀ ਦੀ ਚਮਕ ਬਹੁਤ ਆ ਬੱਚੀ ਦੇ ਨਾ। ਹੂੰ, ਲਓ ਜੀ ਦੇਖ ਫੇਸ ਕੁਆਲਿਟੀ, ਮਾੜੇ ਮਾੜੇ ਸਿੰਗ ਆ, ਪਿੱਛੇ ਮੁੜੇ ਵਿਆ, ਕੋਈ ਐ ਨਹੀਂ ਵੱਡੇ ਤਿੱਖੇ ਸਿੰਗ ਨਹੀਂ ਹੈ। ਕੱਦ ਕਾਠ ਦਰਮਿਆਨਾ ਵਧੀਆ, ਪਤਲੇ ਪਿੰਡੇ ਦੀ ਵਹਿੜ ਹੈਗੀ। ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਵਹਿੜ ਦੁੱਧ ਚਵਾ ਦੂਗੀ। ਮੁੱਲ ਜਾਇਜ਼ ਹੀ ਹੋਊਗਾ ਫਿਰ ਇਹਦਾ?
ਜੈ ਜੀ ਜੈ ਜੀ ਬਾਈ।
ਠੀਕ ਆ ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਜਾ ਕਰ ਦਿਆਂਗੇ। ਠੀਕ ਆ, ਮੋ
ਉਹ ਮੈਂ ਛੱਡ ਕੇ ਬੈਠਾ ਰਿਹਾ ਥੱਲੇ ਯਾਰ, ਲੈ ਨੌ ਨੌ ਲੈ
ਕੋਈ ਚੱਕਰ ਨਹੀਂ। ਲਾ ਬਾਈ ਨੇ ਰੱਸਾ ਵੀ ਛੱਡਤਾ, ਤੇ ਆਹ ਦੇਖ ਸਕਦੇ ਹੋ, ਪੂਛ ਚੱਕ ਲਈ ਵਹਿੜ ਨੇ, ਰੱਸਾ ਛੱਡਿਆ ਵਾ, ਗਲੀ ਦੇ ਵਿੱਚ ਖੜੀ ਹੈਗੀ।
ਲੈ। ਹਾਂ ਹਾਂ
ਠੰਡੀ ਸੀਲ ਪੂਰੀ ਆ ਨਾ।
ਹਾਂ, ਠੰਡੀ ਸੀਲ ਬਾਈ ਜਮਾ
ਹੂੰ, ਚੰਗੀ ਆ ਵਹਿੜ। ਲਮੋੜ ਦੇ ਬਾਈ ਫਿਰ ਤੈਨੂੰ ਲੈ ਇੱਥੋਂ ਨੇੜੇ ਹੋ ਕੇ ਦਿਖਾ ਦੇਣਾ ਤੁਹਾਨੂੰ ਇੱਥੋਂ ਮੈਂ। ਇੱਥੋਂ ਦੇਖੋ ਅੱਡਰ ਦੀ ਕੁਆਲਿਟੀ ਆ ਚੈੱਕ ਕਰ ਲਓ ਜੀ।
ਦੇ ਲਾ ਯਾਰ
ਇੱਥੋਂ ਬਹਿਣੀ ਸਾਈਡ ਤੋਂ ਤੁਹਾਨੂੰ ਚੈੱਕ ਕਰ ਲਓ, ਫੇਸ ਕੁਆਲਿਟੀ ਦੇਖ ਸਕਦੇ ਹੋਗੇ।
ਚੱਕੀ ਹੁਣ।
ਇੱਥੋਂ ਚੈੱਕ ਕਰ ਲਓ ਜੀ ਅੱਡਰ ਦੀ ਕੁਆਲਿਟੀ, ਬਹਿਣੀ ਸਾਈਡ ਤੋਂ ਦਿਖਾ ਚੁੱਕਿਆ ਤੋਂ ਪਹਿਲਾਂ ਮੈਂ, ਇੱਥੋਂ ਕੋਈ ਸਾਈਡ ਤੋਂ ਨਿਗਾਹ ਮਾਰ ਲਓ ਨਾ। ਤੇ ਅੱਗੇ ਆ ਗਈ ਵੀਰੇ, ਆਹ ਆਹ ਕਿਹੜੀ ਨਸਲ ਆ ਗਈ?
ਇਹ ਮੇਰੇ ਸਾਹੀਵਾਲ ਦਾ ਕਰਾਓ ਸਰ।
ਸਾਹੀਵਾਲ ਚ ਆ ਗਈ।
ਹਾਂ, ਖੀਰੀ ਆ ਬਾਈ, ਖੀਰੀ ਆ ਬਾਈ, ਕੱਦ ਬਹੁਤ ਆ, ਦੁੱਧ ਦੇ ਦੂ ਵੀਹ ਬਾਈ ਕਿਲੋ ਬਾਈ ਇਹ ਵੀ, ਵਜਨ ਬਹੁਤ ਆ।
ਗਾਂ ਦਾ ਕੱਦ ਕਾਠ ਵਜਨ ਬਹੁਤ ਆ ਗਾਂ ਦਾ। ਹੂੰ, ਦੰਦੋਂ ਖੀਰੀ ਆ ਬਾਈ।
ਖੀਰੀ ਆ ਬਾਈ, ਖੀਰੀ ਜਮਾ ਬਹੁਤ ਸੋਹਣਾ ਬਾਈ, ਦੁੱਧ ਵੀਹ ਕਿਲੋ, ਵੀਹ ਵੀਹ ਬਾਈ ਕਿਲੋ ਦੇ ਦੂ ਬਾਈ।
ਫੇਸ ਰੰਗ ਨੂੰ ਵੀ ਬਹੁਤ ਸੋਹਣਾ ਬੈਠਦਾ ਨਾ। ਇਹਦਾ ਭਲਾ ਭਲਾ ਦਿਖਾਉਂਦੀ ਹੈ ਨਾ ਇਹ ਤਾਂ। ਕਿੰਨਾ ਕੁ ਟਾਈਮ ਸੂਣ ਦਾ ਬਾਕੀ ਪਿਆ ਬਾਈ ਇਹਦਾ?
ਇਹ ਬਾਈ ਲਊਗੀ ਬਸ ਪੰਜ ਚਾਰ ਦਿਨ ਲਊਗੀ।
ਪੰਜ ਚਾਰ ਦਿਨ ਬਾਈ ਕਹਿੰਦਾ ਹਜੇ ਸੂਣ ਦੇ ਲਊਗੀ।
ਹਾਂ, ਦੁੱਧ ਦੇ ਦੂ ਵੀਹ ਬਾਈ ਕਿਲੋ ਬਾਈ ਬੈੜ।
ਹੂੰ, ਹਜੇ ਭਲਾ ਭਲਾ ਨਹੀਂ ਹੈ ਇਹਦਾ ਖਾਸ। ਲਓ ਜੀ ਦੇਖੋ, ਠੀਕ ਆ, ਮੋੜ ਲਾ ਬਾਈ। ਚੰਗੀ ਆ ਬੈੜ ਕੋਲੋਂ ਲਾ ਕੇ ਕੱਦ ਕਾਠ ਹਾਇਆ ਢਿੱਲ ਢੁੱਲ ਬਹੁਤ ਵੇਲੇ ਵਿੱਚ ਨਾ ਬਈ ਹਜੇ ਤਾਂ।
ਹੂੰ ਹਾਂ, ਲੈ ਬਹੁਤ ਢਿੱਲ ਪਈ ਆ ਬਾਈ ਦੇ ਵਿੱਚ, ਦੁੱਧ ਹੀ ਵੀਹ ਬਾਈ ਕਿਲੋ ਦੇ ਨਾਲ ਬੈੜ ਨੇ, ਖੀਰੀ ਆ।
ਹੂੰ ਹੂੰ, ਜਿੰਦ ਜਾਨ ਚਾਹ ਬੈੜ ਕੱਢ ਦੂਗੀ।
ਹੂੰ
ਲਓ ਜੀ ਚੈੱਕ ਕਰ ਲਓ, ਇੱਥੋਂ ਤੁਹਾਨੂੰ ਮੈਂ ਕਵੈਣੀ ਸਾਈਡ ਤੋਂ ਦਿਖਾ ਦਿੰਦਾ ਹੈਗਾ। ਇੱਥੋਂ ਪਿੱਛੋਂ ਆਰਡਰ ਚੈੱਕ ਕਰ ਲਓ।
ਤੇ ਮੁੱਲ ਫਿਰ ਬਾਈ ਇਹਨਾਂ ਦਾ ਵੀ ਸਾਰਿਆਂ ਦਾ ਫੋਨ ਤੇ ਹੀ ਹੋ ਜਾਊਗਾ।
ਮੁੱਲ ਹਾਂ ਫੋਨ ਤੇ ਕਈ ਵਾਰ ਵੇਚਣ ਬੁੱਚਣ ਨਾਲ ਲਾਇਆ ਜਾਂਦਾ ਬਾਈ ਯਾਰ।
ਠੀਕ ਆ, ਠੀਕ ਆ। ਲਓ ਜੀ, ਦੇਖ ਸਕਦੇ ਹੋ ਵੈੜ ਦਾ ਕੱਦ ਘੱਟ ਚੰਗਾ ਵੈੜ ਦਾ, ਪਲੂਣ ਵੱਛੀ ਆ, ਦੰਦੋਂ ਖੀਰੀ ਆ। ਤੇ ਇਹ ਵੀ ਪਹਿਲੇ ਸੂਏ ਨਾ, ਇਹ ਵੀ ਠੰਡੀ ਸੀਲ ਪੂਰੀ ਹੈਗੀ।
ਹਾਂ ਇਹ ਲੈ।
ਹੂੰ, ਇਹ ਮਰਜ਼ੀ ਲੈ ਬੈਠਾ ਰਹਿ। ਠੀਕ ਆ, ਠੀਕ ਆ ਬਾਈ। ਤੇ ਅੱਗੇ ਜਿਵੇਂ ਉਹ ਦੂਜਾ ਸੂਆ ਸੂਣ ਵਾਲੀ ਆ, ਤੇ ਅੱਗੇ ਲਾਸਟ ਤਾਜੀ ਸੂਈ ਸਵਾਈ ਹੈਗੀ।
ਹਾਂਜੀ ਹਾਂਜੀ
ਤੇ ਇੱਕ ਇਹਦੇ ਜਿਵੇਂ ਤੁਹਾਨੂੰ ਦਿਖਾਈ ਸੀ ਪਹਿਲਾਂ ਆਪਾਂ ਤਾਜੀ ਸੂਈ ਵੀ ਨਾ।
ਹਾਂਜੀ।
ਪੰਜ ਵੈੜਾਂ ਅੱਜ ਦੀ ਵੀਡੀਓ ਚ ਨੇ ਜੀ। ਜਿਹੜੀ ਵੀ ਤੁਹਾਨੂੰ ਵੈੜ ਪਸੰਦ ਆਈ, ਸੋ ਇੱਥੇ ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।